ਹਾਂਜੀ ਪਿਆਰੇ ਬੱਚਿਓ, 10ਵੀਂ ਦੇ ਵਿਦਿਆਰਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਜਿਹੜੇ ਮੈਥ 'ਚ ਦੋ ਥਿਊਰਮਸ ਮੇਨ ਨੇ, ਉਹੀ ਫਾਈਨਲ ਐਗਜ਼ਾਮ 'ਚ ਪੂਰੇ ਪੂਰੇ ਚਾਂਸ ਹੁੰਦੇ ਉਹਦੇ ਆਉਣ ਦੇ। ਤਾਂ ਇਸ ਵਾਰ ਵੀ ਇਹਨਾਂ ਦੋ ਇਸ ਸਤੰਬਰ ਪੇਪਰ 'ਚ ਦੋ ਥਿਊਰਮਸ 'ਚ ਕੋਈ ਵੀ ਇੱਕ ਥਿਊਰਮ ਜਾਂ ਦੋਨੋਂ ਹੀ ਆਉਣ ਦੇ ਪੂਰੇ ਪੂਰੇ ਚਾਂਸਸ ਨੇ। ਤਾਂ ਇੱਕ ਹੈ ਥੇਲਸ ਥਿਊਰਮ ਅਤੇ ਦੂਜੀ ਹੈ ਚੱਕਰ ਵਾਲੀ ਥਿਊਰਮ। ਅਤੇ ਹੁਣ ਮੈਂ ਤੁਹਾਨੂੰ ਥਿਊਰਮ ਕਰਵਾਉਣ ਜਾ ਰਹੀ ਹਾਂ, ਚੱਕਰ ਵਾਲੀ ਥਿਊਰਮ, ਤਾਂ ਸਾਰੇ ਬੱਚਿਆਂ ਨੇ ਬੜੇ ਹੀ ਧਿਆਨ ਨਾਲ ਸਮਝਣਾ ਹੈ। ਦੇਖੋ, ਇਹ ਆਪਣੀ ਥਿਊਰਮ ਕਿ ਬਾਹਰੀ ਬਿੰਦੂ ਤੋਂ ਚੱਕਰ 'ਤੇ ਖਿੱਚੀਆਂ ਗਈਆਂ ਸਪਰਸ਼ ਰੇਖਾਵਾਂ ਦੀ ਲੰਬਾਈ ਬਰਾਬਰ ਹੁੰਦੀ ਹੈ। ਦੇਖੋ, ਬਾਹਰੀ ਬਿੰਦੂ ਤੋਂ ਮਤਲਬ ਚੱਕਰ ਦੇ ਕਿਸੇ ਬਾਹਰੀ ਬਿੰਦੂ ਤੋਂ, ਜਿਵੇਂ ਕਿ ਪੀ ਬਿੰਦੂ ਦਿਖ ਰਿਹਾ, ਇਹ ਸਟੇਟਮੈਂਟ ਵੀ ਆ ਸਕਦੀ ਹੈ ਜਾਂ ਸਿੱਧਾ ਚੱਕਰ ਵਾਲੀ ਥਿਊਰਮ ਵੀ। ਕਈ ਵਾਰੀ ਸਟੇਟਮੈਂਟ ਨਹੀਂ ਵੀ ਲਿਖੀ ਆ ਸਕਦੀ, ਤਾਂ ਤੁਹਾਨੂੰ ਆਹ ਜਿਹੜੀ ਸਟੇਟਮੈਂਟ ਹੈ ਇਹ ਵੀ ਪੂਰੀ ਤਰ੍ਹਾਂ ਯਾਦ ਹੋਣੀ ਚਾਹੀਦੀ ਹੈ। ਬਾਹਰੀ ਬਿੰਦੂ ਤੋਂ ਚੱਕਰ 'ਤੇ ਖਿੱਚੀਆਂ ਗਈਆਂ ਸਪਰਸ਼ ਰੇਖਾਵਾਂ ਦੀ ਲੰਬਾਈ ਬਰਾਬਰ ਹੁੰਦੀ ਹੈ। ਜਿਵੇਂ ਕਿ ਆਪਣੇ ਕੋਲ ਚੱਕਰ ਦੇ ਬਾਹਰੀ ਸਪਰਸ਼ ਬਿੰਦੂ ਹੈ। ਦੇਖੋ, ਪੀ ਬਿੰਦੂ ਚੱਕਰ ਦੇ ਬਾਹਰੀ ਬਿੰਦੂ ਤੋਂ ਖਿੱਚੀਆਂ ਗਈਆਂ ਸਪਰਸ਼ ਰੇਖਾਵਾਂ ਦੀ ਲੰਬਾਈ ਬਰਾਬਰ ਹੁੰਦੀ ਹੈ, ਯਾਨੀ ਕਿ ਜਿਹੜਾ PR ਹੈ ਉਹ PQ ਦੇ ਬਰਾਬਰ ਹੋਣਾ ਚਾਹੀਦਾ ਹੈ। ਤਾਂ ਆਪਾਂ ਕੀ ਸ਼ੋਅ ਕਰਨਾ ਹੈ ਕਿ ਜਿਹੜਾ PR ਹੈ ਉਹ PQ ਦੇ ਬਰਾਬਰ ਹੋਵੇ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਦਿੱਤਾ ਕੀ ਹੋਇਆ? ਦੇਖੀਏ, ਬਾਹਰੀ ਬਿੰਦੂ ਤੋਂ ਚੱਕਰ ਦੇ ਖਿੱਚੀਆਂ ਗਈਆਂ ਸਪਰਸ਼ ਰੇਖਾਵਾਂ ਦੀ ਲੰਬਾਈ ਬਰਾਬਰ ਹੁੰਦੀਆਂ ਹਨ। ਆਪਣੇ ਕੋਲ ਇੱਕ ਚੱਕਰ ਹੈ ਜਿਸ ਦਾ ਕੇਂਦਰ ਹੈ O, ਕੇਂਦਰ O ਵਾਲਾ ਇੱਕ ਚੱਕਰ, ਇਸ ਦੀਆਂ ਸਪਰਸ਼ ਰੇਖਾਵਾਂ। ਹੁਣ ਆਪਣੇ ਕੋਲ ਸਪਰਸ਼ ਰੇਖਾਵਾਂ ਕਿਹੜੀਆਂ ਕਿਹੜੀਆਂ ਨੇ? PQ ਅਤੇ PR। ਇਸ ਨੂੰ ਕ੍ਰਮਵਾਰ Q ਅਤੇ R ਬਿੰਦੂਆਂ 'ਤੇ ਸਪਰਸ਼ ਕਰਦੀਆਂ ਹਨ, ਜਿਹੜੀ ਕਿ ਕਿਹੜੇ ਪੁਆਇੰਟ 'ਤੇ? ਦੇਖੋ, P ਬਿੰਦੂ ਤੋਂ ਕ੍ਰਮਵਾਰ Q ਅਤੇ R, Q ਅਤੇ R ਉੱਤੇ ਸ਼ੋਅ ਹੋ ਰਿਹਾ ਹੈ। ਠੀਕ ਹੈ, ਆਪਾਂ ਸਿੱਧ ਕੀ ਕਰਨਾ ਹੈ ਕਿ ਜਿਹੜੀਆਂ ਸਪਰਸ਼ ਰੇਖਾਵਾਂ ਦੀ ਲੰਬਾਈ ਹੈ ਜੋ ਬਰਾਬਰ ਹੋਵੇ, PQ ਕਿਹਦੇ ਬਰਾਬਰ ਹੋਵੇ? PR ਦੇ। ਤਾਂ ਆਪਾਂ ਕੰਸਟਰਕਸ਼ਨ ਕਰਾਂਗੇ, ਰਚਨਾ ਕਰਾਂਗੇ, ਕਿਹਨੂੰ ਕਿਹਨੂੰ ਮਿਲਾਉਣਾ ਹੈ। ਆਪਣੇ ਕੋਲ ਸਿੰਪਲ ਇੱਕ ਸਰਕਲ ਹੈ। ਦੇਖੋ, ਮੰਨ ਲਓ ਇਹ ਸਰਕਲ ਹੈ ਜਿਸ ਦਾ O ਕੇਂਦਰ ਬਿੰਦੂ ਹੈ। ਠੀਕ ਹੈ, ਆਹ ਪੁਆਇੰਟ P ਹੈ, ਇਹਦੇ ਤੋਂ ਦੋ ਸਪਰਸ਼ ਰੇਖਾਵਾਂ ਜਾ ਰਹੀਆਂ, ਇਹਨਾਂ ਦੀ ਲੰਬਾਈ ਬਰਾਬਰ ਕਰਨੀ ਹੈ। ਆਪਾਂ ਕੰਸਟਰਕਸ਼ਨ ਕੀ ਕਰਨੀ ਹੈ? ਉਹ ਦੇਖੋ, ਆਪਣੇ ਕੋਲ ਕਿਹੜਾ ਪੁਆਇੰਟ ਸੀ? R ਤੇ ਇੱਧਰ ਸੀ Q, centre 'ਚ ਆਪਣੇ ਕੋਲ O ਸੀ। ਆਪਾਂ OR ਤੇ OQ ਨੂੰ ਮਿਲਾਉਣਾ ਹੈ। ਇਹ ਕੰਮ ਕਰਨਾ ਹੈ ਆਪਾਂ, OQ ਅਤੇ OR ਅਤੇ OP ਨੂੰ ਮਿਲਾਉਣਾ ਹੈ। ਕਿਹਨੂੰ ਮਿਲਾਉਣਾ ਹੈ ਆਪਾਂ? OP ਨੂੰ। ਜਿਵੇਂ ਕਿ ਆ ਦੇਖੋ, ਇੱਥੇ ਮਿਲਾ ਰੱਖਿਆ ਨਾ, OP ਨੂੰ ਮਿਲਾ ਦੇਣਾ ਹੈ। ਉਸ ਤੋਂ ਬਾਅਦ ਸਬੂਤ ਆਪਣੇ ਕੋਲ ਗਿਵਨ ਕੀ ਕੀ ਹੈ? ਦੇਖੋ, ਤ੍ਰਿਭੁਜ PQ, POQ ਅਤੇ POR, ਦੋ ਤ੍ਰਿਭੁਜ ਦਿੱਤੀਆਂ ਹਨ। ਇਹਨਾਂ ਦੋ ਤ੍ਰਿਭੁਜ ਵਿੱਚ ਆਪਣੇ ਕੋਲ ਕੀ ਹੈ? ਐਂਗਲ Q ਅਤੇ ਪਹਿਲਾਂ ਆਪਾਂ ਇਸ ਨੂੰ ਇਰੇਜ਼ ਕਰ ਲਈਏ ਤਾਂ ਕਿ ਤੁਹਾਨੂੰ ਸਾਰਾ ਕੁਝ ਕਲੀਅਰ ਹੋ ਜੇ। ਦੇਖੋ, ਉਸ ਤੋਂ ਬਾਅਦ P, ਦੋ ਤ੍ਰਿਭੁਜ ਲਈਆਂ, ਦੋਨਾਂ 'ਚ ਜਿਹੜਾ ਐਂਗਲ Q ਹੈ ਅਤੇ ਐਂਗਲ R ਹੈ, ਉਹ ਕੀ ਹੈ? 90 ਡਿਗਰੀ ਦੇ। 90 ਡਿਗਰੀ ਦੇ। ਸਪਰਸ਼ ਬਿੰਦੂ ਤੋਂ ਖਿੱਚੀਆਂ ਗਈਆਂ ਅਰਧ ਵਿਆਸ ਸਪਰਸ਼ ਰੇਖਾ ਤੇ ਲੰਬ ਹੁੰਦਾ ਹੈ। ਸਪਰਸ਼ ਬਿੰਦੂ ਤੋਂ ਖਿੱਚੀਆਂ ਗਈਆਂ ਅਰਧ ਵਿਆਸ ਸਪਰਸ਼ ਰੇਖਾ ਤੇ, ਯਾਨੀ ਕਿ ਜਿਹੜਾ ਸਪਰਸ਼ ਰੇਖਾ ਤੋਂ ਖਿੱਚਿਆ ਗਿਆ ਲੰਬ, ਲੰਬ ਮੀਨਸ 90 ਡਿਗਰੀ ਦਾ ਕੋਣ ਹੋਏਗਾ ਆਪਣੇ ਕੋਲ ਇਹ, ਠੀਕ ਹੈ। ਇਸ ਤਰ੍ਹਾਂ ਹੁਣ OP, ਦੇਖੋ, ਦੋ ਤ੍ਰਿਭੁਜ ਬਣ ਰਹੀਆਂ, ਜਿਹਦੇ 'ਚ OQ ਅਤੇ OR। OQ ਕੀ ਹੈ? OQ ਤੇ OR ਆਪਣੇ ਕੋਲ ਲੰਬ ਹੈ ਤੇ ਜਿਹੜਾ OP ਹੈ ਉਹ ਸਾਂਝਾ ਕਰਨ ਹੈ, ਦੋਨੋਂ ਤ੍ਰਿਭੁਜਾਂ 'ਚ ਸਾਂਝਾ ਕਰਨ ਹੈ ਆਪਣੇ ਕੋਲ। ਤਾਂ ਇਸ ਤਰ੍ਹਾਂ ਆਪਾਂ ਲਿਖ ਸਕਦੇ ਹਾਂ ਕਿ OP ਬਰਾਬਰ OP ਸਾਂਝਾ ਕਰਨ ਹੈ ਤੇ OQ OR, ਦੇਖੋ, ਇੱਕ ਚੱਕਰ ਦੀ ਅਣਗਿਣਤ ਅਰਧ ਵਿਆਸ ਹੋ ਸਕਦੀਆਂ ਹਨ ਤੇ OR OQ ਕੀ ਹੈ? ਇਹ ਹੈਗੇ ਹੈ ਇੱਕ ਹੀ ਚੱਕਰ ਦੇ ਅਰਧ ਵਿਆਸ। ਹੁਣ ਆਪਣੇ ਕੋਲ ਤਿੰਨ ਕੰਡੀਸ਼ਨ ਆ ਗਈ, ਇੱਕ 90 ਡਿਗਰੀ ਦਾ ਕੋਣ ਅਤੇ ਦੋ ਭੁਜਾਵਾਂ। ਇਹ ਆਪਣੇ ਕੋਲ ਕਿਹੜਾ ਨਿਯਮ ਲਾਗੂ ਹੁੰਦਾ ਹੈ? RHS, ਸਰਬੰਗ ਸਮਤਾ। ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਦੋਨੋਂ POQ ਅਤੇ PR ਦੋਨੋਂ ਜਿਹੜੀਆਂ ਤ੍ਰਿਭੁਜ ਨੇ, ਉਹ ਸਰਬਾਂਗਸਮ ਨੇ ਬਾਈ RHS। ਤਾਂ ਆਪਾਂ ਕਹਿ ਸਕਦੇ ਹਾਂ ਕਿ ਜੋ ਇਹ ਆਪਣਾ ਰੂਲ ਹੈ, ਦੇਖੋ, ਜੇ ਤੇ ਦੋ ਤ੍ਰਿਭੁਜ ਆਪਣੇ ਕੋਲ ਸਰਬੰਗਸਮ ਦਿੱਤੀਆਂ ਨੇ ਤਾਂ ਉਹਨਾਂ ਦੀਆਂ ਜਿਹੜੀਆਂ ਸੰਗਤ ਭੁਜਾਵਾਂ ਨੇ ਉਹ ਬਰਾਬਰ ਹੁੰਦੀਆਂ ਹਨ। ਜਿਵੇਂ ਕਿ ਆਪਾਂ ਲਿਖਦੇ ਹਾਂ ਬਾਈ CPCT, ਆਹ ਲਿਖਿਆ ਹੋਇਆ ਬਾਈ CPCT, ਯਾਨੀ ਕਿ correspondence part of congruent triangle। ਤਾਂ ਆਪਾਂ ਇਹ ਲਿਖ ਸਕਦੇ ਹਾਂ ਕਿ P ਜਿਹੜਾ PQ ਹੈ ਉਹ PR ਦੇ ਬਰਾਬਰ ਹੈ। ਦੋਨੋਂ ਤ੍ਰਿਭੁਜ ਦੇ ਸੰਗਤ ਪਾਰਟ ਨੇ, ਸੰਗਤ ਭੁਜਾਵਾਂ ਨੇ। ਤਾਂ ਆਪਾਂ ਕੀ ਸਿੱਧ ਕਰਨਾ ਸੀ? ਆਹੀ ਸਿੱਧ ਕਰਨਾ ਸੀ, PQ ਅਤੇ PR। ਤਾਂ ਇਹ ਸੀ ਆਪਣੀ ਇੱਕ ਤ੍ਰਿਭੁਜ ਚੱਕਰ ਵਾਲੀ ਥਿਊਰਮ ਹੈ।
ਚੱਕਰ ਵਾਲੀ ਥਿਊਰਮ ਹੈ ਕਿ ਚੱਕਰ ਦੇ ਬਾਹਰੀ ਬਿੰਦੂ ਤੋਂ ਖਿੱਚੀਆਂ ਗਈਆਂ ਸਪਰਸ਼ ਰੇਖਾਵਾਂ ਦੀ ਲੰਬਾਈ ਬਰਾਬਰ ਹੁੰਦੀ ਹੈ। ਇਹ ਆਪਣੇ ਪੇਪਰ 'ਚ 6 ਨੰਬਰ ਦਾ ਸਵਾਲ ਆਉਣਾ ਹੈ। ਮੈਨੂੰ ਉਮੀਦ ਹੈ ਕਿ ਸਾਰੇ ਬੱਚਿਆਂ ਨੂੰ ਸਮਝ ਆ ਜੂਗੀ ਤੇ ਇਸ ਨੂੰ ਜ਼ਰੂਰ ਕਰਨਾ ਹੈ।